ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Hoshairpur ਦੇ ਇੱਕ ਢਾਬੇ ਦੇ ਕਰਿੰਦੇ ਨੂੰ police ਵਾਲਿਆਂ ਤੋਂ ਖਾਣੇ ਦੇ ਪੈਸੇ ਮੰਗਣਾ ਜਾਨ ਤੇ ਭਾਰੀ ਪੈ ਗਿਆ। ਪੈਸੇ ਮੰਗਣ ਤੇ police ਵਾਲਿਆਂ ਨੂੰ ਇੰਨਾ ਗੁੱਸਾ ਆ ਗਿਆ ਕਿ ਉਹਨਾਂ ਕਰਿੰਦੇ ਤੇ ਗੋਲੀ ਚਲਾ ਦਿੱਤੀ। ਪੀੜਤ ਨੂੰ ਇਲਾਜ ਲਈ ਪੀਜੀਆਈ ਭਰਤੀ ਕਰਵਾਇਆ ਗਿਆ ਹੈ। ਦਰਅਸਲ ਕੱਲ ਰਾਤ hoshairpur ਦੇ ਕਸਬਾ ਪਨਾਮ 'ਚ ਦੋ police ਹੋਮਗਾਰਡ ਮੁਲਾਜ਼ਮ ਡਿਊਟੀ ਕਰਦੇ ਸਮੇਂ ਖਾਣਾ ਖਾਣ ਲਈ ਨੇੜਲੇ A1 ਢਾਬੇ ਤੇ ਆਏ। ਖਾਣਾ ਖਾਣ ਤੋਂ ਬਾਅਦ dhaba ਕਰਮਚਾਰੀ ਨੇ police ਵਾਲਿਆਂ ਤੋਂ ਪੈਸੇ ਮੰਗੇ। police ਵਾਲਿਆਂ ਨੇ ਰੋਬ ਝਾੜਨਾ ਸ਼ੁਰੂ ਕਰ ਦਿੱਤਾ ਤੇ ਕਰਿੰਦੇ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ। ਢਾਬੇ ਤੋਂ ਬਾਹਰ ਆ ਕੇ police ਕਰਮੀ ਨੇ ਰਾਈਫਲ 'ਚ ਗੋਲੀ ਭਰੀ ਅਤੇ ਕਰਿੰਦੇ ਤੇ ਦਾਗ ਦਿੱਤੀ। ਗੋਲੀ ਨਾਲ dhaba ਕਰਮਚਾਰੀ ਜ਼ਖਮੀ ਹੋ ਗਿਆ ਅਤੇ ਉਸ ਨੂੰ ਹਸਪਤਾਲ ਭੇਜਿਆ ਗਿਆ ਹੈ।
ਰਾਤੀ 10 ਵਜੇ ਦੇ ਕਰੀਬ ਇੱਥੇ ਮੁਲਾਜ਼ਮ ਆਏ ਰੋਟੀ ਖਾਣ, ਦਾਰੂ ਦੇ ਵਿੱਚ ਸ਼ਰਾਬੀ ਸੀਗੇ। ਸ਼ਰਾਬ ਪੀਣ ਦੇ ਉਪਰੰਤ ਜਦੋਂ ਰੋਟੀ ਰਾਟੀ ਖਾ ਕੇ ਤੁਰਨ ਲੱਗੇ, ਮੇਰੇ ਸਟਾਫ ਨੇ ਉਹਨਾਂ ਕੋਲੋਂ Bill ਮੰਗਿਆ। Bill ਮੰਗਣ ਤੇ ਉਹਨੇ ਆਪਣੀ ਵਰਦੀ ਦਾ ਰੋਹਬ ਝਾੜਿਆ। ਰੋਹਬ ਝਾੜਨ ਦੇ ਬਰਾਬਰ ਬਹਿਸ ਬਸਈਆ ਕਾਫੀ ਹੁੰਦਾ ਰਿਹਾ। ਉਸ ਤੋਂ ਬਾਅਦ 'ਚ ਉਹ ਚਲੇ ਗਿਆ ਉੱਠ ਕੇ, ਕਹਿੰਦੇ ਅਸੀਂ Bill ਨਹੀਂ ਦੇਣਾ। ਮੇਰੇ ਮੁਲਾਜ਼ਮ ਨੇ ਬੰਦੇ ਨੇ ਪੁੱਛਿਆ ਵੀ ਹਾਂ Bill ਭਾਜੀ ਕਿਸ ਗੱਲ ਤੋਂ ਨਹੀਂ ਦੇਣਾ? ਕਹਿੰਦੇ ਅਸੀਂ ਮੁਲਾਜ਼ਮ ਆ, ਵਰਦੀਧਾਰੀ ਆ, ਤੈਨੂੰ ਪਤਾ ਨਹੀਂ ਇਸ ਗੱਲ ਦਾ, ਤੇਰੇ ਗੋਲੀ ਮਾਰ ਦਿਆਂਗੇ। ਉਹਨੇ ਸੋਚਿਆ ਵੀ ਸ਼ਾਇਦ ਉੱਦਾਂ ਵੈਸੇ ਮੈਨੂੰ ਡਰਾ ਰਿਹਾ। ਉਹਨੇ ਪੁੱਛਿਆ ਵੀ ਭਾਜੀ Bill ਚਲੋ ਦੇਣਾ ਤੁਸੀਂ 20-50 ਰੁਪਏ ਘੱਟ ਦੇ ਦਿਓ, ਕੋਈ ਗੱਲ ਨਹੀਂ, ਜਦ ਕਿ Bill ਵੀ ਸਿਰਫ 80 ਰੁਪਏ ਬਣਿਆ ਸੀਗਾ ਜੀ। ਔਰ ਉਹਨਾਂ ਨੇ ਬਾਹਰ ਲਿਜਾ ਕੇ ਕਹਿੰਦਾ ਤੈਨੂੰ ਗੋਲੀ ਨਾਲ ਉਡਾ ਦਿਆਂਗੇ। ਉਹ ਮੁੰਡਾ ਬਾਹਰ ਨਾਲੇ ਲੈ ਗਿਆ, ਚਲੋ ਕਹਿੰਦਾ ਚਲੋ ਕੋਈ ਗੱਲ ਨਹੀਂ। ਉਹਦੇ ਬਾਹਰ ਲਿਜਾ ਕੇ ਮੰਨ ਲਏ ਆਊਟਸਾਈਡ ਜਾ ਕੇ ਉਹਨੇ ਗੋਲੀ ਮਾਰ ਦਿੱਤੀ।
ਸਵੇਰੇ ਮਾਮਲਾ ਵਿਗੜਦਾ ਵੇਖ police ਇੱਕ ਮੁਲਾਜ਼ਮ ਤੇ ਮਾਮਲਾ ਦਰਜ ਕਰ ਲਿਆ ਹੈ। ਹੁਣ ਇਹਨਾਂ ਇਲਜ਼ਾਮਾਂ 'ਚ ਸੱਚਾਈ ਕਿੰਨੀ ਹੈ, police ਜਾਂਚ ਕਰ ਰਹੀ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.